555ਵਾਂ ਪ੍ਰਕਾਸ਼ ਪੁਰਬ ਗੁਰੂ ਨਾਨਕ ਦੇਵ ਜੀ ਦਾ ਔਰ ਇਸ ਮੌਕੇ ਅਸੀਂ ਪਹੁੰਚੇ ਹੋਏ ਹਾਂ ਪੰਜਾਬ ਦਾ ਨਨਕਾਣਾ ਸਾਹਿਬ। ਬਿਲਕੁਲ ਸਹੀ ਗੱਲ ਹੈ, ਅਸੀਂ ਪਹੁੰਚੇ ਹਾਂ ਇਸ ਵਕਤ ਸੁਲਤਾਨਪੁਰ ਲੋਧੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ, ਜਿੱਥੇ ਇਸ ਵਕਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ। ਇੱਥੇ ਸ਼ਰਧਾਲੂ ਪਹੁੰਚੇ ਹੋਏ ਨੇ, ਦੂਰ ਦਰਾਜ਼ੇ ਥਾਵਾਂ ਤੋਂ ਲੋਕ ਇੱਥੇ ਪਹੁੰਚੇ ਹੋਏ ਨੇ, ਨਤਮਸਤਕ ਹੋਣ ਦੇ ਲਈ ਇੱਥੇ ਪਹੁੰਚੇ ਨੇ। ਅੱਜ ਤੁਹਾਨੂੰ ਬੇਰ ਸਾਹਿਬ ਜਿਹੜਾ ਇੱਥੇ ਦੇ ਇਤਿਹਾਸ ਬਾਰੇ ਜਾਣੂ ਕਰਵਾਵਾਂਗੇ। ਤੁਸੀਂ ਦੇਖ ਸਕਦੇ ਹੋ, ਇਹ ਹੈ ਪਵਿੱਤਰ ਬੇਰ ਸਾਹਿਬ, ਜਿਹੜਾ ਕਿ ਬਹੁਤ ਜ਼ਿਆਦਾ ਮੰਨਿਆ ਜਾਂਦਾ ਹੈ, ਕਿਉਂਕਿ ਗੁਰੂ ਨਾਨਕ ਦੇਵ ਜੀ ਇੱਥੇ ਬੈਠ ਕੇ ਧਿਆਨ ਕਰਦੇ ਹੁੰਦੇ ਸੀਗੇ। ਉਹਨਾਂ ਦੀ ਦਿਨਚਰਿਆ ਦੇ ਵਿੱਚ ਕਿਹਾ ਜਾਂਦਾ ਹੈ ਕਿ ਸਵੇਰੇ ਉਹ ਜਿਸ ਵਕਤ ਕਾਲੀ ਬੇ ਦੇ ਵਿੱਚ ਨਹਾ ਕੇ ਆਉਂਦੇ ਸੀ, ਇਸ਼ਨਾਨ ਕਰਕੇ ਆਉਂਦੇ ਸੀ, ਉਸ ਤੋਂ ਬਾਅਦ ਇਸ ਜਿਹੜਾ ਬੇਰ ਸਾਹਿਬ ਨੇ ਇੱਥੇ ਬਹਿ ਕੇ ਉਹ ਜਿਹੜਾ ਧਿਆਨ ਕਰਦੇ ਸੀ। ਇਸ ਤਰੀਕੇ ਦੇ ਨਾਲ ਇਸ ਦੀ ਮਾਨਤਾ ਇੱਥੇ ਬਹੁਤ ਜ਼ਿਆਦਾ ਹੈ। ਜੇਕਰ ਅਸੀਂ ਇਸ ਪੂਰੇ ਸਥਾਨ ਦੇ ਇਤਿਹਾਸ ਦੀ ਗੱਲ ਕਰੀਏ, ਲੰਮਾ ਇਤਿਹਾਸ ਹੈ, ਲੰਮੇ 14 ਸਾਲ ਦਾ ਇਤਿਹਾਸ ਜਿਹੜਾ ਉਹ ਗੁਰੂ ਨਾਨਕ ਦੇਵ ਜੀ ਦਾ ਇਸ ਥਾਂ ਦੇ ਨਾਲ ਜੁੜਿਆ ਹੋਇਆ ਹੈ ਔਰ ਇਸ ਥਾਂ ਨੂੰ ਤਦ ਤੋਂ ਹੀ ਜਿਹੜਾ ਉਹ ਮੰਨਿਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀਆਂ ਹੋਈਆਂ ਨੇ। ਇਹ ਅੱਜ ਨਹੀਂ, ਇਹ ਹਰ ਸਾਲ ਇਸੇ ਤਰੀਕੇ ਦੇ ਨਾਲ ਪਹੁੰਚਦੀਆਂ ਨੇ ਔਰ ਇੱਥੇ ਨਤਮਸਤਕ ਹੁੰਦੀਆਂ ਨੇ। ਇਹ ਗਿਣਤੀ ਜਿਹੜੀ ਹੈ ਸੰਗਤਾਂ ਦੀ ਲਗਾਤਾਰ ਵੱਧਦੀ ਜਾਏਗੀ। ਜੇਕਰ ਅਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰੀਏ, ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਇੱਥੇ ਨਤਮਸਤਕ ਹੋ ਚੁੱਕੇ ਨੇ। ਸਵੇਰੇ 4 ਵਜੇ ਤੋਂ 5 ਵਜੇ ਤੋਂ ਜਿਹੜਾ ਇੱਥੇ ਲੋਕਾਂ ਦਾ ਆਣਾ, ਸ਼ਰਧਾਲੂਆਂ ਦਾ ਆਣਾ, ਸੰਗਤਾਂ ਦਾ ਆਣਾ ਸ਼ੁਰੂ ਹੋ ਚੁੱਕਾ ਸੀ ਔਰ ਉਸ ਤੋਂ ਬਾਅਦ ਹਾਲੇ ਤੱਕ ਇਹ ਗਿਣਤੀ ਲੋਕਾਂ ਦੀ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ। ਦੇਰ ਰਾਤ ਤੱਕ ਜਿਹੜਾ ਇਹ ਸਿਲਸਿਲਾ ਹੈ ਅੱਜ ਦੇ ਦਿਨ ਅਜਿਹੇ ਤਰੀਕੇ ਦੇ ਨਾਲ ਹੀ ਚੱਲਦਾ ਰਹੇਗਾ ਔਰ ਲੋਕ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਰਹਿਣਗੇ। ਤੁਹਾਨੂੰ ਲਗਾਤਾਰ ਇਹ ਦ੍ਰਿਸ਼ ਦਿਖਾ ਰਹੇ ਹਾਂ ਜਿੱਥੇ ਸੁਲਤਾਨਪੁਰ ਲੋਧੀ, ਪੰਜਾਬ ਦਾ ਨਨਕਾਣਾ ਸਾਹਿਬ, ਇੱਥੇ ਸ਼ਰਧਾਲੂ ਪਹੁੰਚ ਰਹੇ ਨੇ ਔਰ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚ ਰਹੇ ਨੇ। ਮੇਰੇ ਕੈਮਰਾਮੈਨ ਤੁਹਾਨੂੰ ਤਸਵੀਰਾਂ ਵੀ ਦਿਖਾਣਗੇ ਕਿ ਜਿੱਥੇ ਇਹ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਉਹ ਸੁਲਤਾਨਪੁਰ ਲੋਧੀ ਪਹੁੰਚੇ ਨੇ, ਗੁਰਦੁਆਰਾ ਸ਼੍ਰੀ ਬੇਰ ਸਾਹਿਬ ਪਹੁੰਚੇ ਨੇ, ਇੱਥੇ ਨਤਮਸਤਕ ਹੋ ਰਹੇ ਨੇ। ਲਗਾਤਾਰ ਇਸ ਇਕੱਠ ਨੂੰ ਕੰਟਰੋਲ ਕਰਨ ਦੀਆਂ ਜਿਹੜੀਆਂ ਨੇ ਉਹ ਕੋਸ਼ਿਸ਼ਾਂ ਕਮੇਟੀ ਦੇ ਵੱਲੋਂ, ਮੈਨੇਜਮੈਂਟ ਕਮੇਟੀ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਇਹਨਾਂ ਨੂੰ ਜਿਹੜਾ ਅੱਗੇ ਭੇਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਹਰ ਕੋਈ ਜਿਹੜਾ ਹੈ ਉਹ ਦਰਸ਼ਨ ਕਰ ਸਕੇ, ਸਹੀ ਤਰੀਕੇ ਦੇ ਨਾਲ ਦਰਸ਼ਨ ਹੋ ਸਕਣ ਹਰੇਕ ਦੇ, ਕਿਉਂਕਿ ਦੂਰੋਂ ਦੂਰੋਂ ਲੋਕ ਜਿਹੜੇ ਨੇ ਇੱਥੇ ਪਹੁੰਚਦੇ ਨੇ। ਸੁਲਤਾਨਪੁਰ ਲੋਧੀ ਦਾ ਇਤਿਹਾਸ ਬਹੁਤ ਲੰਮਾ ਹੈ, ਜਿਸ ਦੀ ਅਸੀਂ ਗੱਲ ਕਰ ਰਹੇ ਸੀਗੇ। ਸੁਲਤਾਨਪੁਰ ਲੋਧੀ ਦੀ ਗੱਲ ਕਰੀਏ ਤੇ ਇਹ ਉਹ ਥਾਂ ਹੈ ਜਿੱਥੇ ਬਾਬੇ ਨਾਨਕ ਨੇ 13-13 ਦੀ ਜਿਹੜੀ ਹੈ ਉਹ ਕਾਢ ਕੀਤੀ ਸੀ। ਜਿਸ ਵਕਤ ਅਸੀਂ ਗੱਲ ਕਰਦੇ ਹਾਂ, ਉਹਨਾਂ ਤੋਂ ਪੁੱਛਿਆ ਗਿਆ ਸੀਗਾ ਲੰਗਰ ਦੀ ਗੱਲ ਕੀਤੀ ਗਈ ਸੀ ਤੇ 13 13 ਸਾਰਿਆਂ ਦੇ ਲਈ ਉਹਨਾਂ ਨੇ ਇੱਥੇ ਹੀ ਸ਼ੁਰੂ ਕੀਤਾ ਸੀ। ਪਹਿਲੀ ਉਦਾਸੀ ਜਿਹੜੀ ਹੈ ਬਾਬੇ ਨਾਨਕ ਦੀ, ਉਹ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਸ਼ੁਰੂ ਹੋਈ ਸੀ। ਪਹਿਲੀ ਉਦਾਸੀ ਉਹਨਾਂ ਨੇ ਇੱਥੋਂ ਦੀ ਆਪਣੀ ਸ਼ੁਰੂ ਕੀਤੀ ਸੀ। ਜਿਸ ਵਕਤ ਅਗਰ ਅਸੀਂ ਗੱਲ ਕਰੀਏ ਸ਼ੁਰੂਆਤੀ ਦੌਰ ਦੀ, ਤੇ ਬਾਬਾ ਨਾਨਕ ਜਿਹੜੇ ਨੇ ਉਹ ਆਪਣੇ ਪਿਤਾ ਜੀ ਦੇ ਨਾਲ ਜਿਹੜਾ ਹੈ ਉਹ ਉਹਨਾਂ ਦੀ ਬਣਦੀ ਨਹੀਂ ਸੀ, ਤਾਂ ਕਰਕੇ ਉਹਨਾਂ ਦੀ ਵੱਡੀ ਭੈਣ ਉਹਨਾਂ ਨੂੰ ਇੱਥੇ ਲੈ ਕੇ ਆਈ ਸੀਗੀ ਔਰ ਉਸ ਤੋਂ ਬਾਅਦ ਉਹ ਜਿਹੜਾ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਹੀ ਰਹੇ। ਸਭ ਤੋਂ ਪਹਿਲਾਂ ਜਿਹੜਾ ਹੈ ਉਹ ਸਿੱਖ ਧਰਮ ਨੂੰ ਸ਼ੁਰੂ ਕਰਨ ਵਾਲੇ ਗੁਰੂ ਨਾਨਕ ਦੇਵ ਜੀ ਸੀਗੇ ਔਰ ਉਸ ਦੀ ਸ਼ੁਰੂਆਤ ਵੀ ਜਿਹੜੀ ਹੈ ਸਿੱਖ ਧਰਮ ਦੀ ਇਸੇ ਧਰਤੀ ਤੋਂ ਹੋਈ ਸੀ। ਇਸ ਕਰਕੇ ਜਿਹੜੀ ਸੰਗਤ ਹੈ, ਸ਼ਰਧਾਲੂ ਨੇ, ਉਹਨਾਂ ਦੇ ਲਈ ਇਹ ਧਰਤੀ ਬਹੁਤ ਜ਼ਿਆਦਾ ਜਿਹੜੀ ਹੈ ਉਹ ਮਾਨਤਾ ਪ੍ਰਾਪਤ ਧਰਤੀ ਹੈ। ਇੱਥੇ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ, ਦਰਸ਼ਨ ਕਰਨ ਦੇ ਲਈ ਪਹੁੰਚਦੇ ਨੇ ਔਰ ਇੱਥੇ ਆ ਕੇ ਲੋਕ ਜਿਹੜੇ ਨੇ ਉਹ ਬਾਬੇ ਨਾਨਕ ਦੇ ਨਾਲ ਆਪਣੇ ਆਪ ਨੂੰ ਜੋੜਦੇ ਨੇ। ਇੱਥੇ ਦੀ ਧਰਤੀ ਤੋਂ ਬਾਬੇ ਨਾਨਕ ਨੇ ਬਹੁਤ ਸਾਰੀਆਂ ਸੇਧ ਜਿਹੜੀਆਂ ਨੇ ਲੋਕਾਂ ਨੂੰ ਦਿੱਤੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਜਿਉਣੀ ਚਾਹੀਦੀ ਹੈ ਔਰ ਜ਼ਿੰਦਗੀ ਜੀਣ ਦੇ ਸਹੀ ਢੰਗ ਤਰੀਕੇ ਕੀ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਸੰਗਤ ਹੈ, ਲਗਾਤਾਰ ਇਹ ਗਿਣਤੀ ਵੱਧਦੀ ਜਾ ਰਹੀ ਹੈ ਔਰ ਇਹ ਸੰਗਤ ਜਿਹੜੀ ਹੈ ਦੂਰੋਂ ਦੂਰੋਂ ਅੱਜ ਇੱਥੇ ਮੱਥਾ ਟੇਕਣ ਦੇ ਲਈ ਪਹੁੰਚ ਰਹੀ ਹੈ ਔਰ ਮੱਥਾ ਜਿਹੜਾ ਉਹ ਆਪਣੇ ਇਕੱਲੇ ਨਹੀਂ, ਇਹ ਪਰਿਵਾਰ ਦੇ ਨਾਲ ਜਿਹੜਾ ਇਹ ਪੂਰੀ ਪੂਰੀ ਸੰਗਤ ਪਹੁੰਚ ਰਹੀ ਹੈ, ਇੱਥੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਪਹੁੰਚ ਰਹੀ ਹੈ। ਇੱਥੇ ਜਿਹੜਾ ਇੱਕ ਅਗਰ ਅਸੀਂ ਗੱਲ ਪੁਰਾਣੀ ਸਾਂਝੀ ਕਰੀਏ ਤੇ ਇੱਕ ਉਹ ਵੀ ਹੈ ਕਿ ਇੱਕ ਵਾਰੀ ਬਾਬੇ ਨਾਨਕ ਨੇ ਜਿਹੜਾ ਉਹ ਕਾਲੀ ਬੇ ਦੇ ਵਿੱਚ ਡੁਬਕੀ ਲਗਾਈ ਸੀ ਔਰ 3 ਦਿਨ ਤੱਕ ਜਿਹੜਾ ਉਹ ਕਾਲੀ ਬੇ ਤੋਂ ਬਾਹਰ ਨਹੀਂ ਆਏ ਸੀਗੇ। ਬਾਅਦ ਚੋਂ 3 ਦਿਨ ਬਾਅਦ ਜਿਸ ਵਕਤ ਉਹ ਕਾਲੀ ਬੇ ਤੋਂ ਬਾਹਰ ਆਏ ਤੇ ਬਾਹਰ ਆ ਕੇ ਉਹਨਾਂ ਨੇ ਰਚਨਾ ਕੀਤੀ ਸੀਗੀ ਮੂਲ ਮੰਤਰ ਦੀ ਤੇ ਜਪਜੀ ਸਾਹਿਬ ਦੀ। ਉਸ ਤੋਂ ਬਾਅਦ ਇੱਥੇ ਇਸੀ ਧਰਤੀ ਦੇ ਵਿੱਚ ਉੱਤੇ ਜਿਹੜੀ ਹੈ ਰਚਨਾ ਹੋਈ ਹੈ ਮੂਲ ਮੰਤਰ ਦੀ ਵੀ। ਉਹਨਾਂ ਨੇ ਜਿਸ ਵਕਤ ਕਾਲੀ ਬੇ ਤੋਂ ਬਾਹਰ ਆਏ 3 ਦਿਨ ਬਾਅਦ ਉਹਨਾਂ ਨੇ ਜਿਹੜੀ ਹੈ ਉੱਥੇ ਰਚਨਾ ਕੀਤੀ ਮੂਲ ਮੰਤਰ ਦੀ। ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ ਤੇ ਅੰਦਰ ਜਿਹੜੇ ਪਾਵਨ ਸਰੂਪ ਨੇ, ਦੂਰੋਂ ਦੂਰੋਂ ਸੰਗਤਾਂ ਜਿਹੜੇ ਦਰਸ਼ਨ ਕਰਨ ਦੇ ਲਈ ਪਹੁੰਚਦੀਆਂ ਨੇ, ਅਸੀਂ ਉੱਥੇ ਵੀ ਤੁਹਾਨੂੰ ਲੈ ਕੇ ਆਏ ਹਾਂ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਅੱਜ 555ਵਾਂ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਹੈ ਉਹ ਪ੍ਰਕਾਸ਼ ਪੁਰਬ ਹੈ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਨੇ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਇਹ ਤਸਵੀਰਾਂ ਅਸੀਂ ਉਹਨਾਂ ਦੇ ਲਈ ਲੈ ਕੇ ਆਏ ਹਾਂ ਜਿਹੜੀ ਸਾਡੀ ਸੰਗਤਾਂ, ਜਿਹੜੀ ਸਾਡੇ ਦਰਸ਼ਕ ਨੇ ਉਹ ਗੁਰਦੁਆਰੇ ਤੱਕ ਜਿਹੜੇ ਨਹੀਂ ਜਾ ਪਾਏ ਜਾਂ ਜਿਹੜੇ ਦੂਰ ਦਰਾਸੇ ਬੈਠੇ ਨੇ, ਨਹੀਂ ਪਹੁੰਚ ਪਾਏ, ਉਹਨਾਂ ਦੇ ਲਈ ਇਹ ਤਸਵੀਰਾਂ ਲੈ ਕੇ ਆਏ ਤਾਂ ਕਿ ਉਹ ਵੀ ਆਪਣੇ ਘਰ ਬੈਠੇ ਉਹ ਦਰਸ਼ਨ ਕਰ ਸਕਣ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਆਪਣੇ ਆਪ ਨੂੰ ਨਾਨਕ ਜੀ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਹਨਾਂ ਦੇ ਨਾਲ ਜੋੜ ਸਕਣ ਔਰ ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਹਨਾਂ ਤੇ ਚੱਲ ਵੀ ਸਕਣ। ਇਹ ਸੁਲਤਾਨਪੁਰ ਲੋਧੀ ਤੋਂ ਗੁਰਦੁਆਰਾ ਬੇਰ ਸਾਹਿਬ ਜਿਹੜੇ ਨੇ, ਉੱਥੇ ਦੇ ਦ੍ਰਿਸ਼ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੇ ਕਰ ਰਹੇ ਹਾਂ। ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਦਰਸ਼ਨ ਅਸੀਂ ਆਪਣੇ ਦਰਸ਼ਕਾਂ ਨੂੰ ਕਰਵਾ ਰਹੇ ਸੀਗੇ। ਇਸ ਵਕਤ ਸਾਡੇ ਨਾਲ ਮੈਨੇਜਮੈਂਟ ਕਮੇਟੀ ਦੇ ਸੀਨੀਅਰ ਆਫੀਸ਼ੀਅਲ ਜਿਹੜੇ ਨੇ, ਉਹ ਵੀ ਮੌਜੂਦ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਾਂਗੇ ਕਿ ਕੀ ਕੀ ਚੀਜ਼ਾਂ ਐਤਕੀ ਜਿਹੜੀਆਂ ਨੇ 555ਵੇਂ ਪ੍ਰਕਾਸ਼ ਪੁਰਬ ਦੇ ਦਿਨ ਕੀਤੀਆਂ ਗਈਆਂ ਨੇ, ਕੀਤੀਆਂ ਜਾ ਰਹੀਆਂ ਨੇ। ਬਾਬਾ ਜੀ, ਕੀ ਕੀ ਜਿਹੜੀਆਂ ਚੀਜ਼ਾਂ ਨੇ, ਕਿਉਂਕਿ ਅੱਜ ਸੰਗਤ ਲੱਖਾਂ ਦੇ ਕਗਾਰ ਦੇ ਵਿੱਚ ਪਹੁੰਚੀ ਹੈ ਇੱਥੇ, ਕੀ ਕੁਝ ਜਿਹੜਾ ਅੱਜ ਇੱਥੇ ਖਾਸ ਰਹਿਣ ਵਾਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਜੋ 555 ਪ੍ਰਕਾਸ਼ ਗੁਰਪੁਰਬ ਹੈ, ਬੜੀ ਸ਼ਰਧਾ ਦੇ ਨਾਲ ਗੁਰਦੁਆਰਾ ਬੇਰ ਸਾਹਿਬ ਵਿਖੇ ਹਰ ਸਾਲ ਹੀ ਮਨਾਇਆ ਜਾਂਦਾ ਹੈ। ਇੱਥੇ ਸਤਿਗੁਰੂ ਜੀ ਨੇ ਲੰਮਾ ਸਮਾਂ ਆਪਣੇ ਜੀਵਨ ਦੇ ਪਲਾਂ ਨੂੰ ਗੁਜ਼ਾਰਿਆ। 14 ਸਾਲ 9 ਮਹੀਨੇ 13 ਦਿਨ ਗੁਰਦੁਆਰਾ ਬੇਰ ਸਾਹਿਬ ਵਿਖੇ ਇਸ਼ਨਾਨ ਉਪਰੰਤ ਸਤਿਗੁਰੂ ਜੀ ਸਮਾਧੀ ਲੀਨ ਹੁੰਦੇ ਰਹੇ। ਇਸ ਵਾਰ ਹੁੰਦਾ ਤਾਂ ਹਰ ਵਾਰ ਹੀ ਹੈ, ਪਰ ਇਸ ਵਾਰ ਤਾਂ ਇਉਂ ਲੱਗਦਾ ਹੈ ਵੀ ਜਿਵੇਂ ਸੰਗਤਾਂ ਦਾ ਹੜ੍ਹ ਆ ਗਿਆ ਹੋਵੇ ਤੇ ਇੰਨਾ ਉਤਸ਼ਾਹ ਹੈ ਸੰਗਤਾਂ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦਾ ਵੀ ਜਿੱਧਰ ਵੇਖੋ ਤਰ੍ਹਾਂ ਤਰ੍ਹਾਂ ਦੇ ਲੰਗਰ ਸ਼ਰਧਾ ਦੇ ਨਾਲ ਸੰਗਤਾਂ ਨੇ ਲਾਏ ਹਨ। ਕਿਤੇ ਮਠਿਆਈਆਂ ਹਨ ਤਰ੍ਹਾਂ ਤਰ੍ਹਾਂ ਦੀਆਂ, ਕਿਤੇ ਚਾਹ ਪਕੌੜੇ ਹਨ, ਕਿਤੇ ਗੰਨੇ ਦਾ ਰਸ ਚੱਲ ਰਿਹਾ ਹੈ, ਪ੍ਰਸ਼ਾਦਾ ਲੰਗਰ, ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ ਜਿਹੜੀਆਂ ਹਨ ਉਹ ਗੁਰੂ ਕੇ ਲੰਗਰ ਵਿੱਚ ਚੱਲ ਰਹੀਆਂ ਹਨ। ਇਹਦੇ ਨਾਲ ਜਿੱਥੇ ਜੀਵਾਂ ਦੀ ਤਨ ਦੀ ਪੂਰਤੀ ਹੁੰਦੀ ਹੈ, ਉੱਥੇ ਮਨ ਦੀ ਪੂਰਤੀ ਵਾਸਤੇ ਜੋ ਸੂਖਸ਼ਮ ਸਰੀਰ ਹੈ ਉਹਦੀ ਖੁਰਾਕ ਵਾਸਤੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਅਖੰਡ ਜਾਪ ਸ੍ਰੀ ਦਰਬਾਰ ਸਾਹਿਬ ਵਿੱਚ ਆਰੰਭ ਹਨ। ਦੀਵਾਨ ਹਾਲ ਦੇ ਵਿੱਚ ਸਾਡੇ ਕਥਾਵਾਚਕ, ਸਾਡੇ ਢਾਡੀ ਵੀਰ, ਕਵੀਸ਼ਰ ਵੀਰ ਗੁਰੂ ਕਾ ਇਤਿਹਾਸ ਸੰਗਤਾਂ ਨੂੰ ਸਰਵਣ ਕਰਾ ਰਹੇ ਹਨ, ਗੁਰਬਾਣੀ ਦੇ ਕੀਰਤਨ ਰਾਹੀਂ ਨਿਹਾਲ ਕਰ ਰਹੇ ਹਨ। ਉੱਥੇ ਜਿੱਥੇ ਇਹ ਸਾਰਾ ਕੁਝ ਹੋ ਰਿਹਾ ਹੈ, ਉੱਥੇ ਸਾਬਤ ਸੂਰਤ ਦਸਤਾਰ ਸਿਰਾ, ਬੱਚਿਆਂ ਨੂੰ ਦਸਤਾਰ ਦੀ ਸਿਖਲਾਈ ਦੇ ਲਈ ਯੂਥ ਅਕਾਲੀ ਦਲ ਵੱਲੋਂ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹੈ।
ਲੋੜਵੰਦਾਂ ਨੂੰ ਵਿਸ਼ੇਸ਼ ਜਿਹੜੀਆਂ ਹੈ ਦਸਤਾਰਾਂ, ਉਹ ਦਾਨ ਵਜੋਂ ਵੀ ਦਿੱਤੀਆਂ ਜਾ ਰਹੀਆਂ ਹਨ ਤੇ ਦਸਤਾਰ ਸਜਾਉਣ ਦੀ ਟ੍ਰੇਨਿੰਗ ਵੀ ਦਿੱਤੀ ਜਾ ਰਹੀ ਹੈ। ਤੇ ਇਸੇ ਤਰ੍ਹਾਂ ਮੈਡੀਕਲ ਮੁਫਤ ਦਵਾਈਆਂ ਦੇ ਕੈਂਪ ਵੀ ਲੱਗੇ ਹਨ ਤੇ ਹਰ ਤਰ੍ਹਾਂ ਦੀ ਚੈਕਿੰਗ ਜਿਹੜੀ ਹੈ ਉਹ ਫ੍ਰੀ ਹੋ ਰਹੀ ਹੈ। ਇਸੇ ਤਰ੍ਹਾਂ ਪ੍ਰਬੰਧਾਂ ਦੇ ਵਿੱਚ ਬੜਾ ਸਹਿਯੋਗ ਹੈ। ਸਾਡੇ SDM madam ਜਿਹੜੇ ਹੁਣ ਦਫ਼ਤਰ ਵਿੱਚ ਮੌਜੂਦ ਹਨ, ਉਹਨਾਂ ਵੱਲੋਂ ਵੀ ਬੜਾ ਸੁਚੱਜਾ ਪ੍ਰਬੰਧ ਕੀਤਾ ਗਿਆ ਹੈ। ਜੋ ਪ੍ਰਸ਼ਾਸਨ ਹੈ, ਪੰਜਾਬ ਪੁਲਿਸ, ਉਹਨਾਂ ਵੱਲੋਂ ਵੀ ਬਹੁਤ ਵਧੀਆ ਪ੍ਰਬੰਧ ਹੈ। ਤੇ ਜਿਹੜਾ ਇੱਕ ਰੋਲ ਹੈ ਪੱਤਰਕਾਰਾਂ ਦਾ, ਬੜਾ ਵੱਡਾ ਰੋਲ ਹੈ ਮੀਡੀਏ ਦਾ ਤੇ ਬੜੀ ਵੱਡੀ ਹੈ ਇਹਨਾਂ ਦੀ ਸੇਵਾ। ਇੱਥੋਂ ਦਾ ਮੀਡੀਆ ਕਦੇ ਵੀ ਗੁਰੂ ਘਰ ਦੇ ਖਿਲਾਫ ਕੋਈ ਖਬਰ ਨਹੀਂ ਲਾਉਂਦਾ, ਜੇ ਗੁਰੂ ਘਰ ਦੇ ਹੱਕ ਦੇ ਵਿੱਚ ਹੀ ਖਬਰ ਲਾਉਂਦੇ ਹਨ, ਜਿਹਦੇ ਨਾਲ ਗੁਰੂ ਘਰ ਦੀ ਚੜ੍ਹਦੀ ਕਲਾ ਹੋਵੇ। ਉਹਨਾਂ ਦਾ ਵੀ ਪ੍ਰਚਾਰ ਦੇ ਵਿੱਚ, ਸੇਵਾ ਦੇ ਵਿੱਚ, ਕਿਉਂਕਿ ਸੇਵਾ ਕੇਵਲ ਇਹ ਨਹੀਂ ਹੁੰਦੀ ਵੀ ਆਪਾਂ ਸਿਰ ਦੇ ਉੱਤੇ ਟੋਕਰੀ ਢੋਣੀ ਹੈ ਜਾਂ ਝਾੜੂ ਨਾਲ ਸੇਵਾ ਕਰਨੀ ਹੈ ਜਾਂ ਮਾਇਆ ਨਾਲ ਸੇਵਾ ਕਰਨੀ ਹੈ। ਅੱਜ ਮੀਡੀਆ ਦਾ ਯੁੱਗ ਹੈ, ਇਹ ਵੀ ਬੜੀ ਵੱਡੀ ਸੇਵਾ ਹੈ ਜਿਹੜੇ ਗੁਰੂ ਘਰ ਨੂੰ ਮੀਡੀਆ ਦੇ ਰਾਹੀਂ ਪ੍ਰਚਾਰ ਕਰਨਾ, ਚੰਗੀ ਸਿੱਖਿਆ ਦੇਣੀ। ਜਿਹੜੀ ਚੰਗੀ ਸਿੱਖਿਆ ਹੈ ਜਦੋਂ ਕਿਸੇ ਦੇ ਹਿਰਦੇ ਵਿੱਚ ਵਸ ਜਾਂਦੀ ਹੈ, ਉਹਦੇ ਵਿੱਚ ਚੰਗੇ ਗੁਣ ਪੈਦਾ ਕਰ ਦਿੰਦੀ ਹੈ। ਉਹ ਚੰਗੇ ਗੁਣਾਂ ਦੇ ਰਾਹੀਂ ਹੋਰਨਾਂ ਜੀਵਾਂ ਨੂੰ ਚੰਗੀ ਸਿੱਖਿਆ ਦਿੰਦਾ ਹੈ, ਆਪਣੇ ਪਰਿਵਾਰ ਨੂੰ ਚੰਗੀ ਸਿੱਖਿਆ ਵੱਲ ਲਾਉਂਦਾ ਹੈ। ਇਹ ਸਾਰੇ ਪ੍ਰਬੰਧ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਦੇ ਨਾਲ ਕਿ ਉਹਨਾਂ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ। ਅੱਜ ਵੀ ਉਹ ਕਿਤੇ ਗਏ ਨਹੀਂ, ਇੱਥੇ ਮੌਜੂਦ ਹਨ। ਉਹਨਾਂ ਦੀ ਮੌਜੂਦਗੀ ਹੈ ਤਾਂ ਹੀ ਇੰਨਾ ਜਿਹੜਾ ਪ੍ਰਬੰਧ ਹੈ। ਘਰ ਦੇ ਵਿੱਚ ਕਿਸੇ ਦੇ ਕੋਈ ਦੋ ਪ੍ਰਾਹੁਣੇ ਆ ਜਾਣ, ਉਹ ਸਾਂਭਣੇ ਔਖੇ ਹਨ। ਤੇ ਵੇਖੋ ਰਿਹਾਇਸ਼ ਦਾ ਪ੍ਰਬੰਧ ਹੈ, ਲੰਗਰ ਚੱਲ ਰਹੇ ਹਨ।
ਜੀ
ਇਹ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ, ਉਹਨਾਂ ਦੀ ਰਹਿਮਤ ਵਰਤ ਰਹੀ ਹੈ।
ਬਾਬਾ ਜੀ, ਕਿੰਨੇ ਕੁ ਲੋਕਾਂ ਦੇ ਲਈ ਰਿਹਾਇਸ਼ ਦਾ ਪ੍ਰਬੰਧ ਹੈ? ਕਿਉਂਕਿ ਰਾਤ ਤੱਕ ਜਿਹੜੀ ਸੰਗਤ ਹੈ, ਹਾਲੇ ਅਸੀਂ ਦੇਖ ਰਹੇ ਹਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਹੈ, ਰਾਤ ਤੱਕ ਹੋਰ ਵੱਧ ਜਾਏਗੀ ਇਹ ਸੰਗਤ।
ਹਾਂਜੀ,
ਕਿੰਨੇ ਲੋਕਾਂ ਦੇ ਲਈ ਪ੍ਰਬੰਧ ਜਿਹੜਾ ਉਹ ਕੀਤਾ ਗਿਆ ਪ੍ਰਸ਼ਾਸਨ ਦੇ ਵੱਲੋਂ?
ਦੇਖੋ ਰਿਹਾਇਸ਼ ਜਿਹੜੀ ਹੈ, ਜਿੱਥੇ ਕਮਰੇ ਹਨ ਸਾਡੇ ਕੋਲ, ਉੱਥੇ ਹਾਲ ਹਨ, ਨਾਲ ਬੇਬੇ ਨਾਨਕੀ ਜੀ ਦਾ ਗੁਰਦੁਆਰਾ ਹੈ, ਉਹਨਾਂ ਵੱਲੋਂ ਵੀ ਬਹੁਤ ਵਿਸ਼ੇਸ਼ ਸਹਿਯੋਗ ਦਿੱਤਾ ਗਿਆ ਹੈ।
ਜੀ।
ਉਹਨਾਂ ਨੇ ਜਿੰਨੇ ਉਹਨਾਂ ਦੇ ਰਿਹਾਇਸ਼ੀ ਕਮਰੇ ਹਨ, ਉਹਨਾਂ ਦੀਆਂ ਚਾਬੀਆਂ ਵੀ ਸਾਡੇ ਹਵਾਲੇ ਕਰ ਦਿੱਤੀਆਂ ਹਨ। ਇਸ ਤੋਂ ਇਲਾਵਾ ਗੱਦੇ, ਬਿਸਤਰੇ ਜਿਹੜੇ ਹਨ, ਉਹ ਹੋਰ ਗੁਰਦੁਆਰਾ ਸਾਹਿਬਾਨਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਜਿਹੜੇ ਸਾਡੇ ਸਤਿਕਾਰਯੋਗ ਪ੍ਰਧਾਨ ਹਨ, ਉਹਨਾਂ ਦੇ ਮਿਹਨਤ ਸਦਕਾ, ਉਹਨਾਂ ਦੀ ਜਿਹੜੀ ਅਗਵਾਈ ਦੇ ਸਦਕਾ ਵਿਸ਼ੇਸ਼ ਜਿਹੜੇ ਪ੍ਰਬੰਧ ਹਨ ਰਿਹਾਇਸ਼ ਦੇ, ਇਹ ਬਿਸਤਰੇ ਵੀ ਆਏ ਹਨ ਗੁਰਦੁਆਰਾ ਸਾਹਿਬਾਨਾਂ ਤੋਂ, ਗੱਦਿਆਂ ਦਾ ਵੀ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹੈ। ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਇਸ ਗੁਰਦੁਆਰਾ ਸਾਹਿਬ ਵਿਖੇ ਵੀ, ਗੁਰਦੁਆਰਾ ਅੰਤਰਜਾਮਤਾ ਵਿਖੇ, ਗੁਰਦੁਆਰਾ ਸੰਤ ਘਾਟ ਵਿਖੇ ਇਹ ਜਿਹੜੇ ਰਿਹਾਇਸ਼ ਦੇ ਹਨ ਤੇ ਇੱਥੇ ਵੀ ਬੜੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ। ਜੇ ਕਿਸੇ ਨੂੰ ਕਮਰਾ ਨਹੀਂ, ਗੱਦਾ ਬਿਸਤਰਾ ਜਿਹੜਾ ਹੈ ਉਹ ਜ਼ਰੂਰ ਮੁਹੱਈਆ ਕਰਾਇਆ ਜਾਂਦਾ ਹੈ। ਇਹ ਸਾਰਾ ਵਿਸ਼ੇਸ਼ ਪ੍ਰਬੰਧ ਹੈ।
ਬਿਲਕੁਲ, ਦੇਖੋ ਇਹ ਸਾਰੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਨੇ ਔਰ ਇਹ ਸਾਰੇ ਪ੍ਰਬੰਧਾਂ ਦੇ ਨਾਲ ਜੇਕਰ ਗੱਲ ਕਰੀਏ, ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਨੇ ਸ਼ਰਧਾਲੂ ਇੱਥੇ ਪਹੁੰਚ ਰਹੇ ਨੇ ਔਰ ਇਹ ਸੰਗਤ ਦੀ ਗਿਣਤੀ ਜਿਹੜੀ ਹੈ ਇਹ ਰਾਤ ਤੱਕ ਹੋਰ ਵਧੇਗੀ, ਕਿਉਂਕਿ ਇੱਥੇ ਅੱਜ 555 ਪ੍ਰਕਾਸ਼ ਪੁਰਬ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਮਨਾਇਆ ਜਾ ਰਿਹਾ। ਔਰ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਸੀਗੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਦੇ। ਸਾਨੂੰ ਇਹ ਸਾਰੇ ਦਰਸ਼ਨ ਅਸੀਂ ਆਪਣੇ ਉਹ ਦਰਸ਼ਕਾਂ ਨੂੰ ਕਰਵਾਏ ਜਿਹੜੇ ਲੋਕ ਕਿਤੇ ਨਾ ਕਿਤੇ ਪਹੁੰਚ ਨਹੀਂ ਪਾਏ ਇੱਥੇ। ਇਹ ਉਹ ਧਰਤੀ ਹੈ ਜਿਹਨੂੰ ਪੰਜਾਬ ਦਾ ਨਨਕਾਣਾ ਸਾਹਿਬ ਕਿਹਾ ਜਾਂਦਾ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਜ਼ਿਆਦਾ ਸਮਾਂ ਆਪਣਾ ਇੱਥੇ ਬਿਤਾਇਆ। ਕੈਮਰਾ ਤੇ ਮੇਰੇ ਸਹਿਯੋਗੀ ਗੁਰਮਿੰਦਰ ਦੇ ਨਾਲ ਮੈਨੂੰ ਅਨੂਜਾ ਸ਼ਰਮਾ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।